ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਇਹ ਜੋ ਜੰਗ ਵਾਲਾ ਮਾਹੌਲ ਬਣਿਆ ਹੋਇਆ ਹੈ ਕਿ ਪਾਕਿਸਤਾਨ ਕਿਸੇ ਵੇਲੇ ਵੀ ਭਾਰਤ ਤੇ ਹਮਲਾ ਕਰ ਸਕਦਾ ਹੈ, ਇਸ ਨੇ ਪੰਜਾਬ ਦੀਆਂ ਸਰਹੱਦਾਂ ਦੇ ਨੇੜੇ ਰਹਿੰਦੇ ਲੋਕਾਂ ਨੂੰ ਡਰਾ ਕੇ ਰੱਖ ਦਿੱਤਾ ਹੈ। ਲੋਕਾਂ ਦੇ ਮਨਾਂ ਦੇ ਵਿੱਚ ਡਰ ਬੈਠਿਆ ਹੋਇਆ ਹੈ ਕਿ ਕਿਸੇ ਵੇਲੇ ਵੀ ਪਾਕਿਸਤਾਨ ਦੇ ਵੱਲੋਂ ਹਮਲਾ ਕੀਤਾ ਜਾ ਸਕਦਾ ਹੈ ਤੇ ਸਭ ਤੋਂ ਪਹਿਲਾ ਨਿਸ਼ਾਨਾ ਸਰਹੱਦੀ ਲੋਕ ਹੀ ਬਣਨਗੇ। ਇਸ ਕਰਕੇ ਸਰਹੱਦਾਂ ਤੇ ਰਹਿੰਦੇ ਲੋਕ ਆਪਣੇ ਘਰ ਛੱਡ ਕੇ, ਆਪਣੇ ਪਿੰਡ ਛੱਡ ਕੇ, ਆਪਣੇ ਪਰਿਵਾਰਾਂ ਸਣੇ ਜਾਂ ਤਾਂ ਫਿਰ ਰਿਸ਼ਤੇਦਾਰੀਆਂ ਦੇ ਵਿੱਚ ਚਲੇ ਗਏ ਨੇ ਤੇ ਜਾਂ ਫਿਰ ਹੋਰ ਜਗ੍ਹਾਵਾਂ ਤੇ ਸ਼ਿਫਟ ਹੋ ਗਏ ਨੇ, ਕਿਉਂਕਿ ਲੋਕਾਂ ਦੇ ਮਨਾਂ ਦੇ ਵਿੱਚ ਡਰ ਹੈ ਕਿ ਜੇਕਰ ਪਾਕਿਸਤਾਨ ਦੇ ਵੱਲੋਂ ਕਿਸੇ ਵੇਲੇ ਵੀ ਰਾਤ ਹਨੇਰੇ ਹਮਲਾ ਕੀਤਾ ਜਾਂਦਾ ਤਾਂ ਸਭ ਤੋਂ ਪਹਿਲਾਂ ਨਿਸ਼ਾਨਾ ਸਰਹੱਦਾਂ ਤੇ ਰਹਿੰਦੇ ਉਹੀ ਲੋਕ ਬਣਨਗੇ। ਤਾਂ ਹੁਣ ਫਿਰੋਜ਼ਪੁਰ ਖੇਤਰ ਦੇ ਨਾਲ ਜੁੜੀ ਇਹ ਵੱਡੀ ਖਬਰ ਸਾਂਝੀ ਕਰ ਰਹੇ ਹਾਂ, ਜਿੱਥੇ ਆਰਮੀ ਦੇ ਵੱਲੋਂ ਲੋਕਾਂ ਨੂੰ ਸਖਤ ਆਦੇਸ਼ ਜਾਰੀ ਕਰ ਦਿੱਤੇ ਨੇ। ਅੱਜ ਫਿਰੋਜ਼ਪੁਰ ਛਾਉਣੀ ਦੇ ਵਿੱਚ ਬਲੈਕਆਊਟ ਰਹੇਗਾ। ਬਲੈਕਆਊਟ ਰਿਹਰਸਲ ਆਰਮੀ ਅਫਸਰਾਂ ਦੇ ਵੱਲੋਂ ਅੱਜ ਕੀਤੀ ਜਾਣੀ ਹੈ। ਇਸ ਰਿਹਰਸਲ ਦਾ ਉਦੇਸ਼ ਇਹ ਹੋਵੇਗਾ ਕਿ ਸੁਰੱਖਿਆ ਬਲਾਂ ਦੀ ਤਿਆਰੀ ਤੇ ਸੰਭਾਵਿਤ ਯੁੱਧ ਜਾਂ ਫਿਰ ਐਮਰਜੈਂਸੀ ਦੀ ਸਥਿਤੀ ਦੇ ਵਿੱਚ ਬਲੈਕਆਊਟ ਪ੍ਰਕਿਰਿਆਵਾਂ ਦੀ ਪ੍ਰਭਾਵਸ਼ੀਲਤਾ ਦੀ ਜਾਂਚ ਕਰਨਾ ਹੁੰਦਾ ਹੈ। ਤਾਂ ਪੰਜਾਬ ਦੇ ਇਸ ਜ਼ਿਲ੍ਹੇ ਦੇ ਵਿੱਚ ਬਲੈਕਆਊਟ ਅੱਜ ਕੀਤਾ ਜਾਵੇਗਾ। ਸਿੱਧੇ ਤੌਰ ਤੇ ਆਰਮੀ ਦੇ ਵੱਲੋਂ ਮੌਕ ਡਰਿਲ ਕੀਤੀ ਜਾਵੇਗੀ। ਪੰਜਾਬ ਦੇ ਫਿਰੋਜ਼ਪੁਰ ਖੇਤਰ ਦੇ ਵਿੱਚ ਵੱਡਾ ਆਪਰੇਸ਼ਨ ਅੱਜ ਕੀਤਾ ਜਾਣਾ, ਜਿੱਥੇ ਅੱਧੇ ਘੰਟੇ ਦੇ ਲਈ ਪੂਰੀ ਤਰ੍ਹਾਂ ਹਨੇਰਾ ਛਾ ਜਾਵੇਗਾ। ਕੋਈ ਵੀ ਦੀਵਾ ਬੱਤੀ ਆਪਣੇ ਘਰ ਦੇ ਵਿੱਚ ਨਹੀਂ ਚਲਾ ਸਕੇਗਾ। ਅੱਧੇ ਘੰਟੇ ਦੇ ਲਈ ਇਹ ਰਿਹਰਸਲ ਹੈ, ਬਲੈਕਆਊਟ ਉਹ ਕੀਤੀ ਜਾਣੀ ਹੈ। ਤਾਂ ਬਲੈਕਆਊਟ ਰਹੇਗਾ, ਕੋਈ ਵੀ ਆਪਣੇ ਘਰ ਦੇ ਅੰਦਰ ਦੀਵਾ ਬੱਤੀ ਜਗਾ ਕੇ ਚਾਨਣ ਨਹੀਂ ਕਰੇਗਾ। ਦੱਸ ਦਈਏ ਕਿ ਇਹ ਕੋਈ ਪਹਿਲੀ ਵਾਰ ਬਲੈਕਆਊਟ ਰਿਹਰਸਲ ਜਾਂ ਬਲੈਕਆਊਟ ਨਹੀਂ ਹੋ ਰਿਹਾ। ਪਹਿਲਾਂ ਵੀ ਜਦੋਂ ਚਾਹੇ 1965 ਦੀ ਜੰਗ ਹੋਵੇ ਜਾਂ ਫਿਰ 71 ਦੀ ਜੰਗ ਹੋਵੇ, ਉਸ ਵੇਲੇ ਵੀ ਬਲੈਕਆਊਟ ਕੀਤਾ ਜਾਂਦਾ ਸੀ। ਲੋਕਾਂ ਨੂੰ ਸਖਤ ਹੁਕਮ ਜਾਰੀ ਕਰ ਦਿੱਤੇ ਜਾਂਦੇ ਸਨ ਕਿ ਦੀਵਾ ਵੀ ਨਹੀਂ ਜਗਾਉਣਾ, ਤਾਂ ਕਿ ਕਿਸੇ ਨੂੰ ਪਤਾ ਨਾ ਲੱਗ ਸਕੇ, ਪਾਕਿਸਤਾਨ ਨੂੰ ਸਿੱਧੇ ਤੌਰ ਤੇ ਪਤਾ ਨਾ ਲੱਗ ਸਕੇ ਕਿ ਇਸ ਜਗ੍ਹਾ ਦੇ ਵਿੱਚ, ਇਸ ਇਲਾਕੇ ਦੇ ਵਿੱਚ ਕੋਈ ਰਹਿੰਦਾ ਵੀ ਹੈ। ਪਰ ਜੇਕਰ ਲਾਈਟਾਂ ਚੱਲਦੀਆਂ ਹੋਣਗੀਆਂ ਜਾਂ ਫਿਰ ਕੋਈ ਰੋਸ਼ਨੀ ਉਹਨਾਂ ਨੂੰ ਦਿਖਾਈ ਦੇਵੇਗੀ ਤਾਂ ਉਹ ਸਿੱਧੇ ਤੌਰ ਤੇ ਹਮਲਾ ਕਰ ਸਕਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਲੱਗ ਜਾਵੇਗਾ ਕਿ ਇੱਥੇ ਰਿਹਾਇਸ਼ ਹੈ, ਇੱਥੇ ਲੋਕ ਰਹਿ ਰਹੇ ਨੇ। ਇਸ ਕਰਕੇ ਇਹ ਬਲੈਕਆਊਟ ਰਿਹਰਸਲ ਕਾਫੀ ਜੰਗ ਵੇਲੇ ਜਦੋਂ ਮਾਹੌਲ ਇਦਾਂ ਦਾ ਹੋਵੇ ਤਾਂ ਜ਼ਰੂਰੀ ਬਣ ਜਾਂਦੀ ਹੈ। ਤਾਂ ਇਸੇ ਨੂੰ ਲੈ ਕੇ ਹੀ ਅੱਜ ਬਲੈਕਆਊਟ ਰਿਹਰਸਲ ਫਿਰੋਜ਼ਪੁਰ ਖੇਤਰ ਦੇ ਵਿੱਚ ਕੀਤੀ ਜਾਣੀ ਹੈ। ਵੱਡਾ ਆਪਰੇਸ਼ਨ ਕੀਤਾ ਜਾ ਸਕਦਾ ਹੈ, ਸਿਰਫ ਅੱਧਾ ਘੰਟਾ ਹੀ ਇਹ ਬੱਤੀ ਗੁੱਲ ਰਹੇਗੀ। ਜਾਣਕਾਰੀ ਮੁਤਾਬਕ ਫਿਰੋਜ਼ਪੁਰ ਤੇ ਸਟੇਸ਼ਨ ਕਮਾਂਡਰ ਦੇ ਨਿਰਦੇਸ਼ਾਂ ਮੁਤਾਬਕ ਇਹ ਅਭਿਆਸ ਪੂਰੀ ਤਨਦੇਹੀ ਦੇ ਨਾਲ ਕੀਤਾ ਜਾ ਰਿਹਾ ਹੈ। ਇਸ ਤਹਿਤ ਪੂਰੇ ਛਾਉਣੀ ਖੇਤਰ 'ਚ 30 ਮਿੰਟਾਂ ਦੇ ਲਈ, ਯਾਨੀ ਕਿ ਅੱਧੇ ਘੰਟੇ ਦੇ ਲਈ ਬਿਜਲੀ ਸਪਲਾਈ ਪੂਰੀ ਤਰ੍ਹਾਂ ਬੰਦ ਰਹੇਗੀ। ਮੁੱਖ ਕਾਰਜਕਾਰੀ ਅਧਿਕਾਰੀ ਜ਼ੋਨਸ ਡਿਵੈਲਪਮੈਂਟ ਵੱਲੋਂ ਨੋਟੀਫਿਕੇਸ਼ਨ ਵੀ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਕਿਹਾ ਗਿਆ ਕਿ ਸਾਰੇ ਸੰਬੰਧਿਤ ਵਿਭਾਗਾਂ ਤੇ ਅਧਿਕਾਰੀਆਂ ਨੂੰ ਇਸ ਸਮੇਂ ਦੌਰਾਨ ਢੁਕਵੇਂ ਸੁਰੱਖਿਆ ਪ੍ਰਬੰਧ ਯਕੀਨੀ ਬਣਾਉਣ ਦੇ ਨਿਰਦੇਸ਼ ਦਿੱਤੇ ਗਏ ਨੇ। ਇਸ ਤੋਂ ਇਲਾਵਾ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਲਿਮਟਿਡ ਨੂੰ ਨਿਰਧਾਰਤ ਸਮੇਂ ਤੇ ਬਿਜਲੀ ਸਪਲਾਈ ਬੰਦ ਕਰਨ ਦੇ ਲਈ ਸੂਚਿਤ ਵੀ ਕਰ ਦਿੱਤਾ ਗਿਆ ਹੈ। ਇਸ ਰਿਹਰਸਲ ਦੇ ਵਿੱਚ ਫਿਰੋਜ਼ਪੁਰ ਦੇ ਡਿਪਟੀ ਕਮਿਸ਼ਨਰ, ਐਸਐਸਪੀ ਤੇ ਹੋਰ ਸੁਰੱਖਿਆ ਏਜੰਸੀਆਂ ਨੂੰ ਸ਼ਾਮਲ ਕੀਤਾ ਗਿਆ ਹੈ। ਅਧਿਕਾਰੀ ਨੇ ਸਾਰੇ ਵਿਭਾਗਾਂ ਨੂੰ ਤਾਲਮੇਲ ਤੇ ਸਹਿਯੋਗ ਦੀ ਅਪੀਲ ਕੀਤੀ ਹੈ ਤਾਂ ਜੋ ਇਸ ਅਭਿਆਸ ਨੂੰ ਸਫਲਤਾਪੂਰਵਕ ਪੂਰਾ ਕੀਤਾ ਜਾ ਸਕੇ।
ਦੱਸੀਏ ਕਿ ਫਿਰੋਜ਼ਪੁਰ ਵਰਗੇ ਸੰਵੇਦਨਸ਼ੀਲ ਖੇਤਰ ਦੇ ਵਿੱਚ, ਜੋ ਕਿ ਦੇਸ਼ ਦੀ ਸਰਹੱਦ ਦੇ ਬਿਲਕੁਲ ਨੇੜੇ ਸਥਿਤ ਹੈ, ਅਜਿਹੇ ਅਭਿਆਸ ਇਹ ਯਕੀਨੀ ਬਣਾਉਂਦੇ ਨੇ ਕਿ ਸਿਵਲ ਤੇ ਫੌਜੀ ਮਸ਼ੀਨਰੀ ਕਿਸੇ ਵੀ ਐਮਰਜੈਂਸੀ ਦੀ ਸਥਿਤੀ ਦੇ ਵਿੱਚ ਤਿਆਰ ਰਹੇ। ਬਲੈਕਆਊਟ ਅਭਿਆਸ ਇਹ ਪਰਖ ਕਰੇਗਾ ਕਿ ਹਨੇਰੇ ਦੇ ਵਿੱਚ ਵੀ ਸੁਰੱਖਿਆ ਨੂੰ ਕਿਵੇਂ ਸਰਗਰਮ ਰੱਖਿਆ ਜਾ ਸਕਦਾ ਹੈ, ਸੰਭਾਵੀ ਹਮਲਿਆਂ ਨਾਲ ਨਜਿੱਠਣ ਦੇ ਲਈ ਰਣਨੀਤੀਆਂ ਨੂੰ ਲਾਗੂ ਕਿਵੇਂ ਕੀਤਾ ਜਾ ਸਕਦਾ ਹੈ। ਤਾਂ ਇਸੇ ਦੇ ਲਈ ਹੀ ਅੱਜ ਆਰਮੀ ਦੇ ਵੱਲੋਂ ਇਹ ਰਿਹਰਸਲ ਬਲੈਕਆਊਟ ਅੱਜ ਕੀਤੀ ਜਾਣੀ ਹੈ, ਜਿੱਥੇ 30 ਮਿੰਟਾਂ ਦੇ ਲਈ ਬੱਤੀ ਗੁੱਲ ਰਹੇਗੀ। ਸਥਾਨਕ ਪ੍ਰਸ਼ਾਸਨ ਨੇ ਇਲਾਕਾ ਨਿਵਾਸੀਆਂ ਨੂੰ ਇਸ ਸਮੇਂ ਦੌਰਾਨ ਸਬਰ ਤੇ ਚੌਕਸੀ ਬਣਾਈ ਰੱਖਣ ਤੇ ਬਿਨਾਂ ਕਿਸੇ ਘਬਰਾਹਟ ਦੇ ਸਹਿਯੋਗ ਕਰਨ ਦੀ ਅਪੀਲ ਕਰ ਦਿੱਤੀ ਹੈ। ਇਹ ਰਿਹਰਸਲ ਆਮ ਨਾਗਰਿਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਦੇ ਵੱਲ ਇੱਕ ਜ਼ਰੂਰੀ ਕਦਮ ਚੁੱਕਿਆ ਗਿਆ। ਤਾਂ ਅੱਧੇ ਘੰਟੇ ਦੇ ਲਈ ਫਿਰੋਜ਼ਪੁਰ ਖੇਤਰ ਦੇ ਵਿੱਚ, ਜਿੱਥੇ ਵੱਡੀ ਗਿਣਤੀ ਵਿੱਚ ਲੋਕ ਰਹਿੰਦੇ ਨੇ, ਉੱਥੇ ਬਲੈਕਆਊਟ ਰਹੇਗਾ। ਅੱਧੇ ਘੰਟੇ ਦੇ ਲਈ ਬੱਤੀ ਗੁੱਲ ਰਹੇਗੀ, ਪੂਰੀ ਤਰ੍ਹਾਂ ਹਨੇਰਾ ਛਾ ਜਾਵੇਗਾ। ਤਾਂ ਜੰਗ ਦੇ ਮਾਹੌਲ ਦੇ ਵਿਚਾਲੇ ਆਰਮੀ ਦੇ ਵੱਲੋਂ ਇਹ ਰਿਹਰਸਲ ਕੀਤੀ ਜਾਂਦੀ ਹੈ। ਇਸ ਰਿਹਰਸਲ ਤੋਂ ਵੀ ਲੋਕਾਂ ਦੇ ਮਨਾਂ ਦੇ ਵਿੱਚ ਸਵਾਲ ਪੈਦਾ ਹੋ ਗਏ ਨੇ, ਕਿਉਂਕਿ ਉਹਨਾਂ ਨੂੰ ਖਦਸ਼ਾ ਇਹ ਹੈ ਕਿ ਇਸ ਕਰਕੇ ਇੰਨੀ ਚੌਕਸੀ ਵਧਾਈ ਜਾ ਰਹੀ ਹੈ ਕਿ ਪਾਕਿਸਤਾਨ ਕਿਸੇ ਵੇਲੇ ਵੀ ਹਮਲਾ ਭਾਰਤ ਤੇ ਕਰ ਸਕਦਾ ਹੈ।